ਹੁਣ ਸਾਨੂੰ Anandpur Sahib Sarbat Khalsa ਸੱਦ ਲੈਣਾ ਚਾਹੀਦਾ ਤੇ ਫੈਸਲਾ ਲੈ ਲੈਣਾ ਚਾਹੀਦਾ ਕਿ ਜੇਕਰ ਤੁਸੀਂ ਫੈਸਲਾ ਨਹੀਂ ਲੈਂਦੇ ਤੇ ਸਿੱਖ ਕੌਮ ਦੀ ਬੜੀ ਵੱਡੀ ਬਦਨਾਮੀ ਹੋ ਰਹੀ ਹੈ ਕਿ ਸਿੱਖ ਕੌਮ ਜਿਹੜੀ ਆ ਉਹ ਡਾਵਾਂਡੋਲ ਹੋ ਕੇ ਤੁਰੀ ਫਿਰਦੀ ਹੈ। ਜਿਹੜੇ ਸਿਧਾਂਤਾਂ ਦੇ ਪਹਿਰਾ ਦਿੰਦੇ ਨੇ ਉਹਨਾਂ ਨੂੰ ਇਹ ਦਬਾਉਂਦੇ ਨੇ, ਕੁੱਟਦੇ ਨੇ, ਮਾਰਦੇ ਨੇ, ਉਹਨਾਂ ਨੂੰ ਫਿਰ ਜਲੀਲ ਕਰਕੇ ਘਰਾਂ 'ਚ ਭੇਜਦੇ ਨੇ। ਇਹ ਬਰਦਾਸ਼ਤ ਕਰਨ ਤੋਂ ਬਾਹਰ ਹੈ। ਜੇਕਰ Sarbat Khalsa ਨਾ ਸਿੱਖ ਕੌਮ ਨੇ ਸੱਦਿਆ ਤੇ ਮੈਂ ਸਾਰੀ ਸਿੱਖ ਕੌਮ ਨੂੰ, ਬਾਹਰਲੇ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਵਸ ਰਹੀ ਸੰਗਤ ਨੂੰ ਬੇਨਤੀ ਕਰਦਾ ਵਾਂ ਕਿ ਇਹਨਾਂ ਨੂੰ ਜ਼ਰੂਰ ਪੁੱਛਿਓ, ਜਿਹੜੀਆਂ ਇੱਥੇ ਸੰਪਰਦਾਵਾਂ ਦੇ ਮੁਖੀ ਵੱਡੀਆਂ ਵੱਡੀਆਂ ਡੀਂਗਾਂ ਮਾਰਦੇ ਨੇ, ਮੀਡੀਆ ਵਿੱਚ ਵੱਡੇ ਵੱਡੇ ਬਿਆਨ ਦਿੰਦੇ ਨੇ, ਇਹਨਾਂ ਨੂੰ ਜ਼ਰੂਰ ਪੁੱਛਿਓ। ਮੇਰੀ ਬੇਨਤੀ ਆ ਜੋੜ ਕੇ, ਮੈਂ ਬਿਲਕੁਲ ਤੁਹਾਡੇ ਨਾਲ ਖੜਾ ਵਾਂ ਕਿ ਜਿਹੜੇ ਅੱਜ ਸਿਧਾਂਤਾਂ ਤੇ ਪਹਿਰਾ ਨਹੀਂ ਦੇ ਰਹੇ। ਤਿੰਨ ਸੌ ਅਠਾਈ ਪਾਵਨ ਸਰੂਪਾਂ ਦੀ ਗੱਲ ਕੀਤੀ ਗਈ, ਸਾਡੇ ਤੇ ਡਾਂਗਾਂ ਦੀ ਵਾਛੜ ਹੋਈਆਂ, ਜ਼ਖਮੀ ਕੀਤੇ ਗਏ, ਸਾਡੇ ਤੇ ਪਰਚੇ ਦਰਜ ਕੀਤੇ ਨੇ, ਅਸੀਂ ਕੋਰਟਾਂ ਵਿੱਚ ਧੱਕੇ ਖਾ ਰਹੇ ਹਾਂ। ਕਿਸੇ ਵੀ ਸੰਪਰਦਾਵਾਂ ਨੇ ਉਦੋਂ ਵੀ ਸਾਡੇ ਨਾਲ ਸਾਥ ਨਹੀਂ ਦਿੱਤਾ। ਜਿਨ੍ਹਾਂ ਨੇ ਦਿੱਤਾ ਅਸੀਂ ਉਹਨਾਂ ਦਾ ਧੰਨਵਾਦ ਵੀ ਕੀਤਾ ਤੇ ਕਰਦੇ ਰਵਾਂਗੇ ਵੀ। ਪਰ ਅੱਜ ਸਾਨੂੰ ਲੋੜ ਹੈ, ਅਸੀਂ ਪੁਤਲੇ ਸਾੜਨ ਵਾਸਤੇ ਤਾਂ ਆਏ ਆ ਕਿ ਸਭ ਕੁਝ ਜੱਗ ਜ਼ਾਹਰ ਹੋ ਗਿਆ ਹੈ। ਸੁ- ਸੁਣਿਆ ਜ਼ਰੂਰ ਸੀ ਪਰ ਅੱਖਾਂ ਨਾਲ ਵੇਖਿਆ ਨਹੀਂ ਸੀ ਕਿ ਜਿਹੜਾ ਵੀ ਇਹਨਾਂ ਦੇ ਹੱਕ 'ਚ ਬੋਲਦਾ ਰਿਹਾ ਸੁਖਬੀਰ ਬਾਦਲ ਹੁਣਾਂ ਦੇ, ਉਹਨਾਂ ਨੂੰ ਤੇ ਇਹ ਪੂਰੀਆਂ ਸਿਕਿਉਰਟੀਆਂ ਦਿੰਦੇ ਰਹੇ ਤੇ ਨਾਲ ਸੇਵਾਦਾਰ ਦਿੰਦੇ ਰਹੇ।